जंग टलती रहे तो बेहतर है, आप और हम सभी के आंगन में शम्मा जलती रहे तो बेहतर है। ਪਾਕਿਸਤਾਨ ਨੇ ਭਾਰਤ ਦੇ ਉੱਪਰ ਜਿਹੜਾ ਕਿ ਕਿਹਾ ਜਾਂਦਾ ਹੈ ਕਿ ਅ, ਆਤੰਕਵਾਦੀ ਹਮਲਾ ਕੀਤਾ ਹੈਗਾ।
ਕਿ ਦੇਖਿਆ ਗਿਆ ਜੀ, ਮੁਸਲਮਾਨਾਂ ਜਿਹੜਾ ਆਦਿਲ ਇੱਕ ਸੀ, ਮੁਸਲਮਾਨ ਸ਼ਖਸ ਸੀ, ਉਸਨੇ ਬਚਾਇਆ, ਬਚਾਉਣ ਦੇ ਕੋਸ਼ਿਸ਼ ਹਿੰਦੂ ਭਾਈਆਂ ਨੂੰ ਉਸਨੇ ਆਪਣੀ ਜਾਨ ਦਿੱਤੀ। ਆਮ ਜਿਹੜੇ ਲੋਕ ਮਾਰੇ ਜਾ ਰਹੇ ਨੇ ਦੋਨੋਂ ਪਾਸੇ, ਹੁਣ ਪਤਾ ਲੱਗਿਆ ਉੱਥੇ ਵੀ ਕੁਝ ਆਮ ਲੋਕ ਮਾਰੇ ਮਾਰੇ ਗਏ ਨੇ।
ਮੁਸਲਮਾਨਾਂ ਨੇ ਹਮੇਸ਼ਾ ਭਾਰਤ ਪਾਕ ਜੰਗ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਔਰ ਭਾਵੇਂ ਵੀਰ ਅਬਦੁਲ ਹਮੀਦ ਹੋਵੇ, ਭਾਵੇਂ ਕਿਹੜੀ ਵੀ ਜੰਗ ਹੋਵੇ, ਉਹਦੇ ਵਿੱਚ ਸਾਡੇ ਮੁਸਲਮਾਨ ਅ, ਫੌਜੀਆਂ ਨੇ ਹਮੇਸ਼ਾ ਆਪਣੀ ਜਾਨ ਦੇ ਉੱਪਰ ਖੇਲ ਕੇ ਦੇਸ਼ ਦੀ ਰੱਖਿਆ ਕੀਤੀ ਹੈ। ਔਰ ਹਿੰਦੁਸਤਾਨ ਦੇ ਵਿੱਚ ਹੋਈਆਂ ਨੇ, ਦੋਨਾਂ ਪਾਸੇ ਦੇ ਜਿਹੜੇ ਆਵਾਮ ਨੇ, ਨਿਰਦੋਸ਼ ਆਵਾਮ ਮਾਰੇ ਜਾਣ ਤਾਂ ਇਹ ਕੋਈ ਬਹੁਤ ਵਧੀਆ ਗੱਲ ਨਹੀਂ। ਉੱਥੇ ਅਸੀਂ ਸਾਰੇ ਮੁਸਲਮਾਨ, ਸਾਰੇ ਹਿੰਦੂ, ਸਾਰੇ ਸਿੱਖ, ਸਾਰੇ ਦੇਸ਼ ਨੂੰ ਪਿਆਰ ਕਰਨ ਵਾਲੇ ਅਸੀਂ ਲੋਕ ਇੱਕ ਹਾਂ, ਭਾਵੇਂ ਸੈਂਟਰ ਦੇ ਵਿੱਚ ਭਾਵੇਂ ਸਾਡੇ ਵਿਰੋਧੀ ਸਰਕਾਰ ਇਸ ਵੇਲੇ ਹੈ, ਮਗਰ हिंदू का हो या मुसलमान का, अमन आलम का खून है आखिर। जंग तो खुद ही एक मसला है, जंग क्या मसलों का हल होगी। आग और खून आज बख्शेगी, भूख और अफलास हमको कल देगी। इसलिए ए शरीफ इंसानों, जंग टलती रहे तो बेहतर है, आप और हम सभी के आंगन में शम्मा जलती रहे तो बेहतर है। ਦਰਅਸਲ ਗੱਲ ਇਹ ਹੈ ਕਿ ਜਦੋਂ ਦੀਆਂ ਇਹ ਖਬਰਾਂ ਆਈਆਂ ਨੇ ਕਿ ਪਾਕਿਸਤਾਨ ਨੇ ਭਾਰਤ ਦੇ ਉੱਪਰ ਜਿਹੜਾ ਕਿ ਕਿਹਾ ਜਾਂਦਾ ਹੈ ਕਿ ਅ, ਆਤੰਕਵਾਦੀ ਹਮਲਾ ਕੀਤਾ ਹੈਗਾ, ਜਿਹਦੀ ਕਿ ਹਾਲੇ ਤੱਕ ਭਾਵੇਂ ਕਿ ਪੁਸ਼ਟੀ ਨਹੀਂ ਹੋਈ ਹੈਗੀ ਹੈ, ਤੇ ਇਸੇ ਕੜੀ ਨੂੰ ਲੈ ਕੇ ਕੁਝ ਰਾਤ ਦੀਆਂ ਖਬਰਾਂ ਸੀਗੀਆਂ ਕਿ ਕੁਝ ਕੈਜੂਅਲਟੀ ਹੋਈਆਂ ਨੇ ਪਾਕਿਸਤਾਨ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਹੋਈਆਂ ਨੇ। ਦੋਨਾਂ ਪਾਸੇ ਦੇ ਜਿਹੜੇ ਆਵਾਮ ਨੇ, ਨਿਰਦੋਸ਼ ਆਵਾਮ ਮਾਰੇ ਜਾਣ ਤਾਂ ਇਹ ਕੋਈ ਬਹੁਤ ਵਧੀਆ ਗੱਲ ਨਹੀਂ, ਪਰ ਜੇ ਸਾਡੇ ਦੇਸ਼ ਦੀ ਕੋਈ ਆਨ ਬਾਨ ਸ਼ਾਨ ਦਾ ਜਿੱਥੇ ਮਸਲਾ ਆਏਗਾ, ਉੱਥੇ ਅਸੀਂ ਸਾਰੇ ਮੁਸਲਮਾਨ, ਸਾਰੇ ਹਿੰਦੂ, ਸਾਰੇ ਸਿੱਖ, ਸਾਰੇ ਦੇਸ਼ ਨੂੰ ਪਿਆਰ ਕਰਨ ਵਾਲੇ ਅਸੀਂ ਲੋਕ ਇੱਕ ਹਾਂ, ਭਾਵੇਂ ਸੈਂਟਰ ਦੇ ਵਿੱਚ ਭਾਵੇਂ ਸਾਡੇ ਵਿਰੋਧੀ ਸਰਕਾਰ ਇਸ ਵੇਲੇ ਹੈ, ਮਗਰ ਇਸ ਮਾਮਲੇ ਦੇ ਵਿੱਚ ਅਸੀਂ ਦੇਸ਼ ਦੇ ਹਿੱਤ ਦੇ ਵਿੱਚ ਅਸੀਂ ਇੱਕ ਹਾਂ। ਅਸੀਂ ਸਾਡੀ ਜਿਹੜੀ ਭਾਰਤ ਸਰਕਾਰ ਹੈ, ਅਸੀਂ ਉਹਦੇ ਨਾਲ ਹਾਂ। ਅਸੀਂ ਹਰ ਉਹ ਆਵਾਜ਼ ਦਾ ਜਿਹੜਾ ਹੈਗਾ ਮੂੰਹ ਤੋੜ ਜਵਾਬ ਦੇਵਾਂਗੇ ਜਿਹੜੀ ਸਾਡੇ ਜਿਹੜੇ ਦੇਸ਼ ਵਾਸਤੇ ਘਾਤਕ ਹੋਏਗੀ ਜਾਂ ਸਾਡੇ ਦੇਸ਼ ਨੂੰ ਨੁਕਸਾਨ ਪਹੁੰਚਾਉਣ ਦੀ ਕੋਈ ਕੋਸ਼ਿਸ਼ ਕਰੇਗੀ। ਅਸੀਂ ਉਹਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ। ਸਾਡਾ ਹਮੇਸ਼ਾ ਚਾਹੇ ਕਿਸੇ ਵੀ ਕਿਸਮ ਦੀ ਕ- ਭਾ- ਭਾਰਤ ਪਾਕ ਜੰਗ ਹੋਵੇ, ਮੁਸਲਮਾਨਾਂ ਨੇ ਹਮੇਸ਼ਾ ਭਾਰਤ ਪਾਕ ਜੰਗ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਔਰ ਭਾਵੇਂ ਵੀਰ ਅਬਦੁਲ ਹਮੀਦ ਹੋਵੇ, ਭਾਵੇਂ ਕਿਹੜੀ ਵੀ ਜੰਗ ਹੋਵੇ, ਉਹਦੇ ਵਿੱਚ ਸਾਡੇ ਮੁਸਲਮਾਨ ਅ, ਫੌਜੀਆਂ ਨੇ ਹਮੇਸ਼ਾ ਆਪਣੀ ਜਾਨ ਦੇ ਉੱਪਰ ਖੇਲ ਕੇ ਦੇਸ਼ ਦੀ ਰੱਖਿਆ ਕੀਤੀ ਹੈ ਔਰ ਕਰਦੇ ਰਹਾਂਗੇ ਇਨਸ਼ਾਅੱਲਾ।
ਹਾਫਿਜ਼ ਸਾਇਦ ਨੇ ਜਿਹੜੇ, ਉਹਨਾਂ ਨੂੰ ਕਾਫੀ ਜ਼ਿਆਦਾ ਅੱਤਵਾਦੀ ਵੀ ਕਈ ਦੇਸ਼ਾਂ ਨੇ ਘੋਸ਼ਿਤ ਕੀਤਾ ਗਿਆ ਸੀ, ਉਹਨਾਂ ਦੇ ਹੀ ਠਿਕਾਣਿਆਂ ਤੇ ਜਿਹੜਾ ਹੈਗਾ ਹਮਲਾ ਕੀਤਾ ਗਿਆ ਹੈ। ਲੱਗਦਾ ਕਿ ਸਹੀ ਹੈ?
ਅਗਰ ਐਸਾ ਹੋਇਆ ਹੈ, ਦੇਖੋ ਆਤੰਕਵਾਦ ਦਾ ਦੇਖੋ ਕੋਈ ਧਰਮ ਨਹੀਂ ਹੁੰਦਾ। ਆਤੰਕਵਾਦ ਦੇ ਉੱਪਰ ਅਗਰ ਕੋਈ ਹਮਲਾ ਕੀਤਾ ਹੈ, ਸਾਡੇ ਦੇਸ਼ ਦਾ ਸਾਡਾ ਟੀਚਾ ਹੈਗਾ ਅਸੀਂ ਆਤੰਕਵਾਦ ਨੂੰ ਖਤਮ ਕਰਨਾ ਹੈਗਾ। ਅਗਰ ਕੋਈ ਆਤੰਕਵਾਦੀ ਗਤੀਵਿਧੀਆਂ ਤੇ ਕੋਈ ਹਮਲਾ ਹੋਇਆ, ਅਸੀਂ ਹਮੇਸ਼ਾ ਸਾਡੇ ਦੇਸ਼ ਦੇ ਨਾਲ ਹਾਂ ਅਸੀਂ ਇਸ ਗੱਲ ਦੇ ਕਿ ਅਗਰ ਹਾ- ਆਤੰਕਵਾਦੀ ਕੋਈ ਹਮਲੇ ਨੂੰ ਅ, ਕੋਈ ਮੂੰਹ ਤੋੜਵਾ ਕੋਈ ਜਵਾਬ ਦਿੱਤਾ ਜਾਂਦਾ ਹੈਗਾ।
ਵਧੀਆ।
ਜਿਹੜਾ ਹਮਲਾ ਹੋਇਆ ਸੀ ਪਹਿਲਗਾਮ ਦਾ, ਔਰ ਉਸ ਦਾ ਜੋ ਵੀ ਜ਼ਿੰਮੇਵਾਰ ਹੈ ਉਸ ਦਾ, ਚਾਹੇ ਪਾਕਿਸਤਾਨ ਹੈ, ਚਾਹੇ ਇੰਡੀਆ 'ਚ ਕੋਈ ਬੈਠਾ ਹੈ, ਸਾਨੂੰ ਹਮਲਾ ਕਰਕੇ ਉਹ ਮੁ- ਉਹਦਾ ਉਸ ਨੂੰ ਬਦ ਜਿਹੜੀ ਸਜ਼ਾ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ। ਔਰ ਜਿਹੜੀ ਮੁਸਲਿਮ ਕਮਿਊਨਿਟੀ ਹੈ, ਸਭ ਨਾਲ ਮਿਲ ਕੇ, ਖਾਸ ਕਰ Malerkotla ਦਾ ਤਾਂ ਜੇ ਇਹ ਕਲਚਰ ਰਿਹਾ ਹੈ, ਸ਼ੁਰੂ ਤੋਂ ਰਵਾਇਤ ਰਹੀ ਹੈ ਕਿ ਅਮਨ ਅਮਾਨ ਇੱਥੇ ਰਿਹਾ ਹੈ। ਅਸੀਂ ਤਾਂ ਜੰਗ ਹੋ ਰਹੀ ਹੈ, ਅਸੀਂ ਸਰਕਾਰ ਦੇ ਨਾਲ ਹੈ, ਚਾਹੇ ਅਸੀਂ ਇਹ ਸਰਕਾਰ ਦੇ ਨਾਲ ਸਹਿਮਤ ਨਹੀਂ ਹੈ, ਕਿਉਂਕਿ ਜਿਹੜੀ ਐਂਟੀ ਮੁਸਲਿਮ ਪਾਲਿਸੀ ਹੈ ਸਰਕਾਰ ਦੀ, ਔਰ ਇਲਜ਼ਾਮ ਲਾਇਆ ਗਿਆ ਸੀ ਮੁਸਲਮਾਨਾਂ ਤੇ, ਬਲਕਿ ਦੇਖਿਆ ਗਿਆ ਜੇ ਮੁਸਲਮਾਨਾਂ ਜਿਹੜਾ ਆਦਿਲ ਇੱਕ ਸੀ, ਮੁਸਲਮਾਨ ਸ਼ਖਸ ਸੀ, ਉਸਨੇ ਬਚਾਇਆ, ਬਚਾਉਣ ਦੇ ਕੋਸ਼ਿਸ਼ ਹਿੰਦੂ ਭਾਈਆਂ ਨੂੰ ਉਸਨੇ ਆਪਣੀ ਜਾਨ ਦਿੱਤੀ। ਅਸੀਂ ਸਰਕਾਰ ਦੇ ਫਿਰ ਵੀ ਅਸੀਂ ਮੁਸਲਿਮ ਕਮਿਊਨਿਟੀ ਜਿਹੜੀ ਨਾਲ ਹੈ, ਜੇ ਜੰਗ ਵੀ ਕਰਦੇ ਨੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਲੇਕਿਨ ਅਸੀਂ ਅਮਨ ਓ ਅਮਾਨ ਔਰ ਜਿਹੜਾ ਆਪਸੀ ਭਾਈਚਾਰਾ ਅਸੀਂ ਚਾਹੁੰਦੇ ਹਾਂ ਵੀ ਅ, ਸ਼ਾਂਤੀ ਨਾਲ ਜਿਹੜਾ ਇਹ ਮਸਲਾ ਹੱਲ ਹੋਏ, ਔਰ ਜੰਗ ਕੋਈ ਇਹਦਾ ਰਜ਼- ਅ, ਕੋਈ ਸੋਲੂਸ਼ਨ ਨਹੀਂ ਹੈ ਕਿਸੇ ਵੀ ਮਸਲੇ ਦਾ।
ਮਤਲਬ ਆਮ ਲੋਕਾਂ ਦੀ ਕੈਜੂਅਲਟੀ ਹੁੰਦੀ, ਉਹ ਗਲਤ ਹੈ।
ਆਮ ਜਿਹੜੇ ਲੋਕ ਮਾਰੇ ਜਾ ਰਹੇ ਨੇ ਦੋਨੋਂ ਪਾਸੇ, ਹੁਣ ਪਤਾ ਲੱਗਿਆ ਉੱਥੇ ਵੀ ਕੁਝ ਆਮ ਲੋਕ ਮਾਰੇ ਮਾਰੇ ਗਏ ਨੇ। ਜਿਹੜੇ ਅੱਤਵਾਦੀ ਮਾਰੇ ਨੇ, ਅੱਛੀ ਗੱਲ ਹੈ, ਉੱਥੇ ਜਾ ਕੇ ਵੜ ਕੇ ਤੁਸੀਂ ਆ- ਅੱਤਵਾਦੀਆਂ ਨੂੰ ਮਾਰੋ, ਉਹ ਅਸੀਂ ਨਾਲ ਹੈ, ਲੇਕਿਨ ਆਮ ਜਿਹੜਾ ਇਨਸਾਨ ਹੈ ਉਹ ਇਸ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੀਦਾ, ਉਹਦੀ ਕੈਜੂਅਲਟੀ ਨਹੀਂ ਹੋਣੀ ਚਾਹੀਦੀ।